ਸੋਖ ਸਾਗਰ ਸੀ। ਅ ਬੇਟੇ ਦਾ ਨਾਮ ਕੀ ਸੀ ਇਹਦਾ? ਗੁਰਸਾਗਰ ਸਾਗਰ। ਕਿਵੇਂ ਉਸਦੀ ਮੌਤ ਹੋਈ? ਮੌਤ ਗੁਰਦੁਆਰਾ ਸਾਹਿਬ ਤੋਂ ਟਿੱਕਾ ਛੱਤ ਤੋਂ। ਸਿਰ ਤੇ ਛੱਟ ਲੱਗੀ ਜਾਂਦੀ। ਮੌਕੇ ਤੇ ਮੌਤ ਹੋਈ ਨਹੀਂ। ਰਾვის ਜਾਂਦੇ ਹੋਈ ਮੈਨੂੰ ਪੂਰਾ ਪਤਾ ਮੈਂ ਕਿ ਉੱਥੋਂ ਮੈਨੂੰ ਫੋਨ ਆਇਆ ਬਾਬੇ ਕਰਤੇ ਦਿੱਤੇ ਸਾਹਿਬ ਤੋਂ ਗਵਾਂਡੀ ਮੁੰਡੇ ਦਾ ਚਾਚਾ ਆਹ ਗੱਲ ਹੋ ਗਈ। ਮੈਂ ਸਮਝਿਆ ਛੋਟੀ ਛੱਟ ਹੈ ਮੈਂ ਚਾਹ ਤੂੰ ਲੈ ਆ ਡਾਕਟਰ ਕੋ। ਮੈਂ ਆਪ ਇਥੇ ਇਲਾਜ ਕਰਾ ਲੈਂਦਾ। ਮੈਨੂੰ ਕਹਿੰਦੇ ਨਹੀਂ। ਚਾਚਾ ਜਾਦੀ ਗੱਲ ਵਿਗੜ ਗਈ। ਅਸੀਂ ਦੋਵੇਂ ਪ੍ਰਾਪਤ ਜੇ ਗਏ ਆ। ਜਦੋਂ ਮੈਂ ਵੇਖਿਆ ਆਪਣੇ ਪੁੱਤ ਨੂੰ ਪੁੱਤ ਮੇਰਾ ਲਹੂ ਨਾ ਲੱਤਪੱਤ ਹੋਇਆ ਪਿਆ ਮੈਂ ਉਸ ਵੇਲੇ ਲਾ ਕੇ ਮੁੰਡਾ ਉਹਦੀ ਗੱਡੀ ਉਥੇ ਮoze ਚੋਕ ਕੇ ਪਾ ਕੇ ਮੈਂ ਸ਼ਹਿਰ ਲੈ ਗਿਆ ਇਥੇ ਉਮੀਦ ਕੋ ਟਕਿਆ ਮੜਾ ਜੀ ਉਮੀਦ ਵਾਲਾ ਜਵਾਬ ਦੇਤਾ ਮੈਨੂੰ ਅਹੀਂ ਹੋਟੀ ਲੈ ਗਏ ਆ ਉਥੇ ਜਾ ਕੇ ਦਾਖਲ ਕਰਾਇਆ ਤਿੰਨ ਦਿਨ ਰਹਿ ਉਥੇ ਚੌਥੇ ਦਿਨ ਰਾਤ ਨੂੰ ਅੱਜ 12 ਵਜੇ ਉਹਨਾਂ ਨੇ ਮੈਨੂੰ ਜਵਾਬ ਦਿੱਤਾ ਕਿ ਤੇਰਾ ਪੁੱਤ ਹੈ ਨਹੀਂ ਪਿੰਡ ਦੇ ਤੇ ਮੋਹਣ ਨੇ ਬੜੀ ਮੇ ਬੜੀ ਮਦਦ ਕੀਤੀ ਸਰਫ ਦੇ ਮੌਲੇ ਮੇਰੇ ਮਗਰ ਟੋਕਿਆ ਮੈਂ ਇਹ ਨਹੀਂ ਕਹਿ ਸਕਦਾ ਕਿ ਮੇਰੇ ਪਿੰਡ ਨੇ ਮੇਰੀ ਮਦਦ ਨਹੀਂ ਕੀਤੀ ਜੋ ਕਿ ਕੋਸਰਿਆ ਜੇਬਾਂ ਪਰ ਆਏ ਮੇਰੇ ਪੈਸੇ ਪੂਰਾ ਪੂਰਾ ਸਹਿਯੋਗ ਦਿੱਤਾ ਪਿੰਡ ਨੇ ਵਿਚਾਰਿਆ ਕਿ ਗੁਰਸਾਈਬ ਸਿੰਘ ਜਿਹੜਾ ਦੋ ਪਰਿਵਾਰਾਂ ਦਾ ਇਕਲੌਤਾ ਪੁੱਤਰ ਹਾਂਜੀ ਮੇਰੇ ਛੋਟੇ ਭਰਾ ਦਾ ਕੋਈ ਬੱਚਾ ਨਹੀਂ ਕੋਈ ਗੁੱਡੀ ਗੁੱਡੀ ਛਰੇ ਦੀ ਸਾਡੇ ਘਰ 'ਚ ਇਹੋ ਹੀ ਇਕੱਲਾ ਕਿਹੜੀ ਕਲਾਚ ਪੜਦਾ ਸਾਧੂ ਵਿੱਚ ਪੜਦਾ ਡੈਥ ਸਰ ਉਦੋਂ ਅਸੀਂ ਨਾ ਉੱਥੇ ਗੋਬੇਗਰ ਸਾਹਿਬ ਸੇਵਾ ਕਰ ਰਹੇ ਹਾਂ ਤੇ ਸੇਵਾ ਕਰਦੇ ਜਿਵੇਂ 5-7 ਮਿੰਟ ਦੇ ਅੰਦਰ ਹੀ ਇਹ ਦੂਜੇ ਬੰਨੇ ਮੁੰਡੇ ਲੰਗਰ ਹਾਲ ਉੱਪਰ ਦੀਵਾਨ ਹਾਲਿਆ ਦੀਵਾਨ ਹਾਲ ਦੇ ਉੱਪਰ ਚੜੇ ਹੋਏ ਸਭ ਬਾਲਨ ਮਚਾਰੇ ਹੋਤੇ ਉਹ ਅਚਾਨਕ ਇੱਥੇ ਜੋ ਕੀ ਹੋਇਆ ਕਿ ਇਹ ਰੱਬ ਹੀ ਜਾਂਦਾ ਜੈਨਾਂ ਨੂੰ ਪਤਾ ਉਹ ਲਾਗੇ ਦੋ ਮੁੰਡੇ ਪੱਠੇ ਵੜਨ ਡਏ ਇਹਨਾਂ ਦਾ ਗਵਾਂਡੀ ਲੱਗ ਗਈ ਆ ਉਹਨਾਂ ਨੇ ਵੇਖਿਆ ਤਾਂ ਸਾਨੂੰ ਦਵਾ-ਦਵਾ ਭੱਜ ਕੇ ਗਿਆ ਕਿ ਉਹ ਮੁੰਡਾ ਡੇਪਾ ਮੁੰਡਾ ਡੇਪਿਆ ਜਦੋਂ ਅਸੀਂ ਭੱਜ ਕੇ ਗਏ ਆ ਤੋ ਦੋ ਚਾਰ ਬੱਚੇ ਜਿਹੜੇ ਉਹਨੂੰ ਚੁੱਕਣ ਡਏ ਪਰ ਉਹ ਥੋੜਾ ਸਰੀਰ ਪੱਕੂ ਹੈਲਥੀ ਉਹਨਾਂ ਕੋ ਚੁੱਕਿਆ ਨਹੀਂ ਗਿਆ ਫਿਰ ਉਹ ਜਾ ਕੇ ਵੇਖਿਆ ਤਾਂ ਪੂਰਾ ਦੰਦ ਵੀ ਨਹੀਂ ਖੋਲ ਦੰਦ ਪੂਰੇ ਪਿੱਚੇ ਹੋਏ ਪਾਣੀ ਪਾਣੀ ਪੀਉਣ ਦੀ ਕੋਸ਼ਿਸ਼ ਕੀਤੀ ਉਹਨੇ ਪਿਤਾ ਨੇ ਤਰਦਾ ਤਰ ਫਟਾਫਟ ਚੁੱਕਿਆ ਇਹਨਾਂ ਨੂੰ ਫੋਨ ਕੀਤਾ ਤੇ ਪਿਤਾ ਜੀ ਜਿਹੜੇ ਹੁਣੇ ਗਏ ਨੇ ਤੇ ਆਏ ਫਟਾਫਟ ਲੱਗੇ ਗੁਰਦੁਆਰੇ ਸਾਹਿਬ ਦੇ ਮੁੰਡੇ ਨਾਲ ਹੀ ਉਹਨਾਂ ਨੇ ਗੱਡੀਆਂ ਗੱਡੀਆਂ ਅਸੀਂ ਅੰਮ੍ਰਿਤਸਰ ਲੈ ਗਏ ਉਹਨਾਂ ਨੂੰ ਗੁਰੂ ਰਾਮਦਾਸ ਹਸਪੀਟਲ ਤੇ ਉਦੋਂ ਤੱਕ ਤੇ ਠੀਕ ਠਾਕ ਹੀ ਗਏ ਨਬਜ਼ ਵੀ ਚੱਲਦੀ ਤੇ ਕੱਲ ਦੁਪਹਿਰ ਤੱਕ ਵੀ ਜਦੋਂ ਅਸੀਂ ਉਥੇ ਹਸਪੀਟਲ ਹੀ ਸੀਗੇ ਉਦੋਂ ਨਬਜ਼ ਚੱਲਦੀ ਬੀਪੀ ਵਸਾਈ ਸੀ ਥੋੜਾ ਜਿਹਾ ਸਰੀਰ ਜਿਹੜਾ ਮੂਵਮੈਂਟ ਜਿਵੇਂ ਕੋਈ ਬੁਖਾਰ ਚੜਿਆ ਉਹਨੂੰ ਜ 2:30 ਵਜੇ ਨੂੰ ਸੀਟੀ ਸਕੈਨ ਵਾਸਤੇ ਲੈ ਕੇ ਗਏ ਆ ਸ਼ਾਮ ਨੂੰ ਉਹਦੀ ਰਿਪੋਰਟ ਆਈ ਕਿ ਬਿਲਕੁਲ ਠੀਕ ਆ ਪਰ ਸਾਨੂੰ ਰਾਤ ਨੂੰ ਮਤਲਬ ਕੋਈ 12:30 ਵਜੇ ਪਤਾ ਲੱਗਾ ਕਿ ਕੋ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਜੋ ਬਹੁਤ ਹੀ ਮਤਲਬ ਭਾਗੀ ਘਟਨਾ ਹੋਈ ਹੈ ਪਰਿਵਾਰ ਜਿਹੜਾ ਬਹੁਤ ਗਰੀਬ ਹੈ ਜੀ ਜੀ ਬਿਲਕੁਲ ਇਹਨਾਂ ਦੇ ਦੋ ਹੀ ਬੱਚੇ ਹੀ ਪਰ ਸਾਨੂੰ ਵੇਖੋ ਸਮਾਜ ਵਿੱਚ ਉੱਚਰਦਾ ਬੜਾ ਜ਼ੇਰੂਰ ਹੋ ਗਿਆ ਇਹਨਾਂ ਨਾਂਵੇਂ ਚਲੋ ਰਾਹ ਗਲੀ ਸਾਡੀ ਮਿਲਦੇ ਸੀਗੇ ਤੇ ਹੁਣ ਜਦੋਂ ਨਾਲ ਉਹ ਖੇ ਸਮੇਂ ਅਸੀਂ ਇੱਥੇ ਰਹੇ ਆ ਨਾ ਸਾਨੂੰ ਇਸ ਦੌਰਾਨ ਇਸ ਗੱਲ ਦਾ ਪਤਾ ਲੱਗਾ ਕਿ ਇੱਕ ਜ਼ਮੀਨ ਦਾ ਟੁਕੜਾ ਉਹਨਾਂ ਦੇ ਕੋਲ ਹੈ ਨਹੀਂ ਆ ਮੈਂ ਇਸ ਗੱਲ ਦਾ ਵਿਰੋਧ ਨਹੀਂ ਕਰਦਾ ਕਿ ਕਿਨੂੰ ਸਹੂਲਤ ਮੇਰੀ ਕਿਨੂੰ ਨਹੀਂ ਮਿਲ ਰਹੀ ਪਰ ਮੇਰਾ ਸਵਾਲ ਇਹ ਆ ਕਿ ਕੀ ਕਦੀ ਇਸ ਗੱਲ ਦੀ ਕੋਈ ਪੁਸ਼ਟੀ ਆਣ ਕੇ ਪਿੰਡ 'ਚ ਕੀਤੀ ਆ ਚਾਹੇ ਪੰਚਾਇਤਾਂ ਹੋਣ ਚਾਹੇ ਕੋਈ ਸਰਕਾਰ ਹੋਵੇ ਕਿ ਵਾਕਈ ਜਿਹੜਾ ਬੰਦਾ ਹੱਕਦਾਰ ਆ ਉਹਨੂੰ ਉਹ ਚੀਜ਼ ਮਿਲ ਰਹੀ ਕਿ ਨਹੀਂ ਮਿਲ ਰਹੀ ਹੁਣ ਐਜ਼ ਅ ਟਾਈਮ ਕੱਲੀ ਰਾਸ਼ਨ ਦੀ ਗੱਲ ਨਹੀਂ ਉਹ ਕਾਰਡ ਦੇ ਨਾਲ ਜਿਹਨਾਂ ਦਾ ਲਿੰਕ ਆ ਉਹਦਾ ਹੀ ਉਹ ਆਯੁਸ਼ਮਨ ਕਾਰਡ ਬਣਨਾ ਸੀ ਸੋਨ ਦਾ ਨਾ ਦੇ ਫਾਰਮ ਨਾ ਲੀਵਰ ਕਾਰਡ ਨਾ ਕੋਜ ਤੇ ਬਹੁਤ ਹੀ ਉਥੇ ਮਨ ਲੋ ਖਰਚਾ ਤੁਹਾਨੂੰ ਪਤਾ ਹਸਪੀਟਲ ਚ ਕਿੰਨਾ ਆਉਂਦਾ ਆ ਫੇਰ ਉਹਥੇ ਜਿਹੜਾ ਚਲੋ ਪਿੰਡ ਵੱਲੋਂ ਜਾਂ ਨੌਜਵਾਨਾਂ ਵੱਲੋਂ ਜਾਂ ਐਨ ਆਰ ਆਈ ਭਰਾ ਜਿਹੜੇ ਜਨਾਂ ਦੇ ਪਰਿਵਾਰ ਵੱਲੋਂ ਵੀ ਬਹੁਤ ਸਹਯੋਗ ਕੀਤਾ ਗਿਆ ਵਾ ਪਰ ਕਿਤੇ ਨਾ ਕਿਤੇ ਸਾਨੂੰ ਹਲੇ ਵੀ ਉਹ ਗੱਲ ਰੜਕ ਰਹੀ ਆ ਕਿ ਜਿਹੜਾ ਉਥੋਂ ਮਤਲਬ ਸਾਨੂੰ ਖਾਲੀਆ ਤੋਣਾ ਪਿਆ ਆ ਪਰਿਵਾਰ ਲਈ ਕੀ ਮੰਗ ਕਰ ਰਹੇ ਹੋਣ ਪਰਿਵਾਰ ਲਈ ਮੰਗ ਇਹੋ ਕਰਦੇ ਆ ਚਲੋ ਉਹ ਇਹ ਗਰੀਬ ਬੰਦਾ ਸਮਝ ਲਓ ਜਿਵੇਂ ਕਿ ਦਿਹਾੜੀਦਾਰ ਹੀ ਆ ਠੀਕ ਆ ਤੇ ਜਿਵੇਂ ਆਰਥਿਕ ਪੱਖੋਂ ਦੀ ਮਦਦ ਸਰਕਾਰਾਂ ਵੱਲੋਂ ਜ਼ਰੂਰ ਹੋਣੀ ਚਾਹੀਦੀ ਇਕੱਲਾ ਇਕੱਲਾ ਬੱਚਾ ਹੈ ਵਿਚਾਰੇ ਦਾ ਤੇ ਇੱਕ ਗੁਡੀਆਂ ਉਹਨਾਂ ਦੇ